ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ ਪੰਜਾਬ 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ football, kabaddi, kho kho, athletics, volleyball, smashing ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ ਪ- ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਜਿਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵਿੱਚ ਇਸ ਵਾਰ ਕੁੱਲ ਸੈਂਤੀ ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ ਨੌਂ ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਕੁਝ ਦਿਨ ਪਹਿਲੋਂ ਨਿਰਮਲ ਕੌਰ ਆ ਜਸਵੰਤ ਕੌਰ ਜਸਵੰਤ ਸਿੰਘ ਮਹੱਲੇ 'ਚ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਨਾਂ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਅਠਾਨਵੇਂ ਡੇਟਡ ਪੱਚੀ ਨੌ ਚੌਵੀ ਨੂੰ ਥਾਣੇ ਸਿਟੀ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਦੇ ਸਬੰਧ 'ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ, ਵਿਸ਼ਾਲ ਇਲੀਅਸ ਸ਼ਾਖਾ, ਇਹ ਹੈਗਾ ਨੂਰ ਦੀ ਅੱਡੇ ਦਾ। ਤੇ ਪੁੱਛਗਿੱਛ 'ਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਅ, ਸਾਥੀ ਵਰਿੰਦਰ ਆ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ, ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ। ਇੱਦਾਂ ਹੀ ਕੱਲ੍ਹ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਪਛਾਤੇ ਵਿਅਕਤੀ ਸ਼ੱਕੀ ਹਾਲਤ 'ਚ ਫਿਰ ਰਹੇ ਆ, ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਅ, ਦੇ ਨਾਲ ਉੱਥੇ ਸਰਚ ਕਰਨ ਲਈ ਗਈ ਤੇ ਉੱਥੇ ਵਰਨ ਸੱਭਰਵਾਲ ਤੇ ਇੱਕ ਬਾਅਦ ਚ ਪਛਾਣ ਹੋਈ ਕਰਨ ਮੁੰਡਾ, ਇਹ ਦੋ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ, ਜਿੱਥੇ ਵਰਨ ਸੱਭਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ ਤਿੰਨ ਤਿੰਨ ਸੌ ਪੰਦਰਾਂ ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਅਗਾਂਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਟੋਟਲ ਕਿੰਨੇ ਹਥਿਆਰ ਫੜੇ ਗਏ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਅਹ, ਮੁਕੱਦਮਾ ਦਰਜ ਹੈ?
ਹਾਂ, ਵਿਸ਼ਾਲ ਸ਼ਾਖੇ ਤੇ ਪਹਿਲੋਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਚਾ ਵਾ, ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ।
ਸਰ, ਇਹਨਾਂ ਦੇ ਆਪਸ ਕੀ ਸੰਬੰਧ ਹੈ ਦੋਵਾਂ ਦੇ, ਵਿਸ਼ਾਲ ਸਾਕਾ ਤੇ ਇਹਨਾਂ ਦੇ?
ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜੇ ਜਿੱਦਾਂ ਗੈਂਗ ਟਾਈਪ ਜੇ ਬਣਾਏ ਛੋਟੇ ਛੋਟੇ ਜੇ। ਇਹ ਜਿਹੜਾ ਵਿਸ਼ਾਲ ਆ, ਇਹ ਤੇ ਇੱਥੋਂ ਦਾ ਤਰਨਤਾਰਨ ਦਾ ਹੀ, ਨੂਰ ਦੀ ਅੱਡੇ ਦਾ ਰਹਿਣ ਵਾਲਾ, ਤੇ ਜਿਹੜਾ ਦੂਸਰਾ ਵਰਨ ਸੱਭਰਵਾਲ, ਉਹ ਜਲੰਧਰ ਦਾ ਰਹਿਣ ਵਾਲਾ, ਰਾਜੀਵ ਗਾਂਧੀ ਵਿਹਾਰ ਆ ਉੱਥੇ ਜਲੰਧਰ, ਉੱਥੋਂ ਦਾ ਰਹਿਣ ਵਾਲਾ। ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ, ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ, ਇਹ ਉਹਨੂੰ ਹੀ ਮਿਲਣ ਆਇਆ ਸੀ ਤੇ ਇੱਥੋਂ ਹੀ ਬ- ਬਾਕੀ ਲੜਕਿਆਂ ਨਾਲ ਰਲ ਕੇ।
ਸਰ, ਇਹਨਾਂ ਨੇ ਕੱਲ ਕੋਈ ਇੱਥੇ ਖੋਹ ਵਗੈਰਾ ਵੀ ਕੀਤੀ ਫਰੂਟ ਦੇ ਰੇਹੜੀ ਵਾਲੇ ਕੋ, ਕਿਸੇ ਕੋ ਗਨ ਪੁਆਇੰਟ ਤੇ ਜਾਂ ਕੋਈ ਐਵੇਂ?
ਨਹੀਂ, ਖੋਹ ਵਾਲੀ ਕੋਈ ਗੱਲਬਾਤ ਨਹੀਂ ਗੀ, ਬਸ ਇਹ ਸਾਨੂੰ ਉੱਥੇ ਘੁੰਮਣ ਡਏ ਸੀ, ਸ਼ਾਇਦ ਕੋਈ ਵਾਰਦਾਤ ਕਰਦੇ, ਉਹ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਟੋਟਲ ਕਿੰਨੇ ਹਥਿਆਰ ਫੜੇ ਗਏ?
ਟੋਟਲ ਤਿੰਨ ਪਿਸਟਲ ਇੱਕ ਦੋਸ਼ੀ ਕੋ ਫੜੇ ਗਏ ਤੇ ਇੱਕ ਪਿਸਟਲ ਇੱਕ ਦੋ, ਚਾਰ ਹੈ ਟੋਟਲ ਫੜੇ।
ਚਾਰ ਫੜੇ ਗਏ। ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੱਦਮੇ ਦਰਜ ਕਰ ਲਏ ਆ, ਗਾਂਹ ਹੁਣ ਤਫਤੀਸ਼ ਕਰਨ ਦੇ, ਜੋ ਜੋ ਗਾਂਹ ਨਵੇਂ ਤੱਥ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਸਾਰੇ।
ਸਰ, ਗੋਲੀ ਚਲਾਉਣ ਦਾ ਕਾਰਨ ਕੀ ਸੀ?
ਇਹ ਮੈਂ ਤੁਹਾਨੂੰ ਦੱਸਿਆ ਨਾ, ਛੋਟੇ ਛੋਟੇ ਗੈਂਗ ਜੇ ਇਹਨਾਂ ਬਣਾਏ ਆ, ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਆ। ਤੇ ਹੁਣ ਅਰੈਸਟ ਹੋ ਗਿਆ, ਸਾਨੂੰ ਸਖਤੀ ਨਾਲ ਪੁੱਛਗਿੱਛ ਕਰ ਰਹੇ ਇਹਨਾਂ ਕੋਲ।
ਪੁਲਿਸ ਰਿਮਾਂਡ ਮਿਲਿਆ ਪੁਲਿਸ ਰਿਮਾਂਡ ਮਿਲਿਆ ਹੈਗਾ?
ਲੈ ਲੈ ਤਿੰਨ ਤਿੰਨ।
ਆਹ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।
ਤੇ ਮਹੱਲਾ ਟਾਂਗ ਛਤਰੀ ਜਿਹੜਾ ਕਿ ਉਹਦੇ ਬਾਰੇ ਕੋਈ ਆਇਆ ਜਾਂ?
ਨਹੀਂ, ਉਹਦੀ ਵੀ ਤਫਤੀਸ਼ ਚੱਲ ਰਹੀ ਆ, ਰਾਉਂਡ ਅਪ ਕੀਤੇ ਆ ਕਵੀ, ਪੁੱਛਗਿੱਛ ਕਰ ਰਹੇ ਆ, ਜਲਦੀ ਜਿਹੜਾ ਉਹ ਵੀ ਸੌਰਟ ਆਊਟ ਕਰ ਲਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।